ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਇੱਕ ਨਾ ਗੱਲਬਾਤ ਆ, ਬੰਦੇ ਨੇ ਕਹੀ ਆ, ਸ਼ਾਇਦ ਤੁਸੀਂ ਪਹਿਲਾਂ ਵੀ ਸੁਣੀ ਹੋਵੇ, ਲੇਕਿਨ ਨਾ ਜਿੱਦਾਂ ਕਹਿੰਦੇ ਆ ਵੀ ਨਾ ਦਿਲ ਨੂੰ ਨਾ ਖਿੱਚ ਕੇ ਲੈ ਗਈ ਆ ਵੀ ਜਿਹੜਾ ਅੱਜ ਕੱਲ੍ਹ ਨਾ ਬਜ਼ੁਰਗਾਂ ਦਾ ਜਿਹੜਾ ਹਾਲ ਹੋ ਰਿਹਾ ਆ। ਮੈਂ ਕਹਿੰਦਾ ਜਿਹਦੇ ਮਾਂ ਪਿਓ ਜਿਉਂਦੇ ਆ ਨਾ, ਤਾਂ ਸੇਵਾ ਕਰ ਲਓ ਉਹਨਾਂ ਦੀ, ਬਾਅਦ ਚ ਪਛਤਾਉਣਾ ਨਾ ਪਵੇ ਕਿਤੇ। ਅੱਜ ਕੱਲ੍ਹ ਹਨਾ ਕਿੰਨੇ ਮਤਲਬ ਕਿ ਇਹ ਬਿਰਧ ਆਸ਼ਰਮ ਖੁੱਲ੍ਹੇ ਹੋਏ ਆ, ਇਹ ਕਿਸੇ ਨੇ ਸ਼ੌਂਕ ਨਾਲ ਨਹੀਂ ਖੋਲ੍ਹੇ, ਠੀਕ ਆ, ਤੇ ਚਾਅ ਨਾਲ ਨਹੀਂ ਖੋਲ੍ਹੇ ਹੋਏ ਕਿਸੇ ਨੇ, ਇਹ ਕੁਛ ਸੋਚ ਕੇ ਖੋਲ੍ਹੇ ਆ ਲੋਕਾਂ ਨੇ। ਕਈ ਲੋਕ ਕਹਿੰਦੇ ਜੀ ਇਹਦੇ 'ਚ ਕਮਾਈ ਹੁੰਦੀ ਆ, ਹੁੰਦੀ ਹੋਊਗੀ, ਲੇਕਿਨ ਫਿਰ ਕਮਾਈ ਦਾ ਸਾਧਨ ਅਸੀਂ ਤੁਸੀਂ ਜਿਹੜੇ ਇੱਦਾਂ ਦੇ ਹੈਗੇ ਆ ਵੀ ਮਾਂ ਬਾਪ ਦੀ ਸੇਵਾ ਨਹੀਂ ਕਰਦੇ, ਸਾਨੂੰ ਬੋਝ ਲੱਗਣ ਲੱਗ ਪੈਂਦਾ ਆ। ਆਪਾਂ ਵੀ ਇੱਕ ਦਿਨ ਬਹਿ ਜਾਣਾ ਮੰਜੇ 'ਤੇ, ਅਤੇ ਫਿਰ ਆਪਣੇ ਨਾਲ ਜਦੋਂ ਹੋਣੀ ਆ ਤਾਂ ਫਿਰ ਤਕਲੀਫ ਹੋਣੀ ਆ ਆਪਾਂ ਨੂੰ। ਸੋ ਇੱਦਾਂ ਹੀ ਇੱਕ ਵੀਡੀਓ ਆ, ਮੈਂ ਦੇਖੀ ਸੀਗੀ, ਮੈਂ ਕਿਹਾ ਵੀ ਚਲੋ ਸੁਣਾਉਂਦੇ ਹਾਂ ਭਰਾ ਦੀਆਂ ਗੱਲਾਂ ਬਾਤਾਂ, ਅਤੇ ਬਹੁਤ ਸੋਹਣੀ ਗੱਲਬਾਤ ਬੰਦੇ ਨੇ ਕਹੀ ਆ। ਮੈਂ ਵੀਡੀਓ ਚਾਲੂ ਕਰਦਾ, ਸੁਣੋ ਤੁਸੀਂ ਵੀ।
ਸ਼ੁਮਾਰੀ ਕਰਦਾ ਜਦੋਂ ਮੈਂ ਗਲੀ ਚੋਂ ਲੰਘਿਆ, ਨਿੱਕੇ ਜਿਹੇ ਛਤੜੇ 'ਚ ਕੋਈ ਖੰਘਿਆ। ਝਾਤ ਮਾਰ ਜਦੋਂ ਮੈਂ ਅੰਦਰ ਲੰਘਿਆ, ਉਹਨੇ ਮੇਰੇ ਕੋਲੋਂ ਸੀ ਪਾਣੀ ਮੰਗਿਆ।
ਹੂੰ ਹੂੰ ਓਏ ਹੋਏ,
ਨਿੱਕੀ ਜੀ ਤੌੜੀ, ਗਲਾਸ ਬਾਟੀ ਤੇ ਛਾਬਾ ਸੀ, ਅਲਾਣੀ ਜੀ ਮੰਜੀ ਤੇ ਪਿਆ ਅੱਸੀ ਸਾਲਾ ਬਾਬਾ ਸੀ।
ਆਹ
ਤੌੜੀ ਚੋਂ ਪਾਣੀ ਮੈਂ ਗਲਾਸ 'ਚ ਪਾ ਲਿਆ, ਫੜ ਕੇ ਗਲਾਸ ਬਾਬੇ ਮੂੰਹ ਨੂੰ ਲਾ ਲਿਆ।
ਓਏ ਹੋਏ ਹੋਏ,
ਪਹਿਚਾਣਿਆ ਨਹੀਂ ਸ਼ੇਰਾ, ਕਿਹੜਾ ਤੂੰ ਭਾਈ ਓਏ, ਕਿੱਥੇ ਨੇ ਘਰ, ਕਿਹੜੇ ਪਿੰਡ ਦਾ ਗਰਾਈ ਓਏ। ਮੈਂ ਕਿਹਾ ਬਜ਼ੁਰਗੋ, ਤੁਹਾਡੇ ਪਿੰਡ 'ਚ ਮਾਸਟਰ ਸਰਕਾਰੀ ਆਂ, ਲਾਈ ਮੇਰੀ ਡਿਊਟੀ ਕਰਦਾ ਮਰਦਮ ਸ਼ੁਮਾਰੀਆਂ।
ਹਾਂ,
ਤੁਹਾਡਾ ਮੈਂ ਸਾਰਾ ਘਰ-ਵਾਰ ਲਿਖਣਾ, ਕਿੰਨੇ ਉਹ ਮੈਂਬਰ ਪੂਰਾ ਪਰਿਵਾਰ ਲਿਖਣਾ। ਸੁਣ ਕੇ ਇਹ ਮੱਧਮ ਅੱਖਾਂ ਦੇ ਵਿੱਚ ਪਾਣੀ ਆ ਗਿਆ, ਜਾਂਦਾ ਜਾਂਦਾ ਹੰਝੂ ਬਾਬੇ ਨੂੰ ਰਵਾ ਗਿਆ।
ਹੂੰ
ਹੌਸਲਾ ਜਾ ਕਰ ਫਿਰ ਬਾਬਾ ਬੋਲਿਆ, ਜ਼ਿੰਦਗੀ ਦਾ ਉਹਨੇ ਫਿਰ ਰਾਜ ਖੋਲਿਆ। ਚਾਰ ਪੁੱਤ ਪੰਜ ਪੋਤੇ ਵੱਡਾ ਪਰਿਵਾਰ ਸੀ, ਕਿਸੇ ਵੇਲੇ ਸ਼ੇਰਾ ਮੈਂ ਨੱਥਾ ਸਿੰਘ ਸਰਦਾਰ।
ਓਏ ਹੋਏ,
ਮਿੱਟੀ ਨਾਲ ਮਿੱਟੀ ਹੋ ਕੇ ਕਰੀਆਂ ਕਮਾਈਆਂ ਓਏ, ਪੈਰਾਂ ਵਿੱਚ ਦੇਖ ਸ਼ੇਰਾ ਪਾਟੀਆਂ ਵਿਆਈਆਂ ਓਏ।
ਨੱਥਾ ਸਿੰਘ ਸਰਦਾਰ ਸਿੰਘ।
ਕੰਮ ਕਰ ਕਰ ਹੱਥਾਂ ਦੀਆਂ ਮਿਟੀਆਂ ਲਕੀਰਾਂ ਓਏ, ਪੁੱਤ ਪੋਤਿਆਂ ਲਈ ਬਣਾ ਦਿੱਤੀਆਂ ਜਗੀਰਾਂ ਓਏ। ਗੋਡੇ ਮੋਢੇ ਫਿਰ ਮੇਰੇ ਦੇ ਗਏ ਜਵਾਬ ਸੀ, ਪੁੱਤ ਮੇਰੇ ਲੱਗੇ ਉਦੋਂ ਕਰਨ ਹਿਸਾਬ ਸੀ। ਖੇਤ ਘਰਵਾਰ ਸੰਦ ਪੈੜਾ ਸਾਰਿਆਂ ਦਾ ਹਿੱਸਾ ਪੈ ਗਿਆ। ਖੇਤ ਘਰਵਾਰ ਸੰਦ ਪੈੜਾ ਸਾਰਿਆਂ ਦਾ ਹਿੱਸਾ ਪੈ ਗਿਆ, ਤੇਰਾ ਇਹ ਬਾਬਾ ਸ਼ੇਰਾ ਅਣਵੰਡਿਆ ਹੀ ਰਹਿ ਗਿਆ। ਜੀਵਨ ਸਾਥਣ ਵੀ ਮੇਰੀ ਛੱਡ ਅੱਧ ਵਿਚਕਾਰ ਗਈ, ਜੀਵਨ ਸਾਥਣ ਵੀ ਮੇਰੀ ਛੱਡ ਅੱਧ ਵਿਚਕਾਰ ਗਈ, ਥੋੜਾ ਚਿਰ ਹੋਇਆ ਪੁੱਤਾ ਸੁਰਗ ਸੁਧਾਰ ਗਈ।
ਹੂੰ
ਜੇ ਮੈਂ ਗੱਡੇ ਜੋੜੇ ਅੱਜ ਗੱਡੀਆਂ 'ਚ ਬਹਿੰਦੇ ਨੇ, ਜੇ ਮੈਂ ਗੱਡੇ ਜੋੜੇ ਅੱਜ ਗੱਡੀਆਂ 'ਚ ਬਹਿੰਦੇ ਨੇ, ਸਾਡੇ ਬੁੜੇ ਨੇ ਕੀ ਕੀਤਾ ਅਜੇ ਲੋਕਾਂ ਕੋਲੇ ਕਹਿੰਦੇ ਨੇ।
ਓਏ ਹੋਏ ਹੋਏ,
ਕੋਠੀਆਂ 'ਚੋਂ ਨਿਕਲ ਮੰਜਾ ਬਾਗਲ 'ਚ ਡਹਿ ਗਿਆ, ਨੱਥਾ ਸਿੰਘ ਸਰਦਾਰ ਓਏ ਹੁਣ ਨੱਥੂ ਬੁੜਾ ਰਹਿ ਗਿਆ। ਲੋਕੋਂ ਲੱਜੋਂ ਡਰਦਿਆਂ ਇੱਕ ਦੂਜੇ ਦੀ ਗੱਲ ਮੰਨ ਲਈ, ਮਹੀਨਾ ਮਹੀਨਾ ਸਾਹਮਣੇ ਦੀ ਚਾਰਾਂ ਨੇ ਵਾਰੀ ਬੰਨ ਲਈ।
ਓਏ ਹੋਏ,
ਤੀਹ ਤੇ ਇਕੱਤੀ ਦਿਨਾਂ ਦਾ ਸ਼ੇਰਾ ਫਿਰ ਪੰਗਾ ਪੈ ਗਿਆ, ਮਾਰਚ ਮਈ ਵਾਲੇ ਕਹਿੰਦੇ ਬੁੜਾ ਇੱਕ ਦਿਨ ਵੱਧ ਰਹਿ ਗਿਆ। ਜਾਂ ਇੱਕ ਗੱਲ ਕੰਨੀ ਪਾ ਦੇ ਆਪਣੀ ਤੂੰ ਸਰਕਾਰ ਦੇ, ਹਰ ਬਾਜੀ ਦੇ ਜੇਤੂ ਹੁੰਦੇ ਜਿਹੜੇ ਔਲਾਦ ਦੇ ਹੱਥੋਂ ਹਾਰਦੇ। ਤੁਸੀਂ ਕਹਿੰਦੇ ਹੋ ਤਰੱਕੀ ਅਸੀਂ ਕਰ ਲਈ, ਤੁਸੀਂ ਕਹਿੰਦੇ ਹੋ ਤਰੱਕੀ ਅਸੀਂ ਕਰ ਲਈ, ਕਿਉਂ ਇੱਕ ਗੱਲ ਭੁੱਲਦੇ? ਉਹ ਤਰੱਕੀਆਂ ਨੇ ਲੋਕੋ ਕਾਹਦੀਆਂ, ਉਹ ਜਿੱਥੇ ਬਾਗਬਾਨ ਰੁਲਦੇ। ਮੈਨੂੰ ਮਾਫ ਕਰੀ ਮੇਰੇ ਪੁੱਤਰਾ, ਮੈਂ ਤਾਂ ਜਜ਼ਬਾਤੀ ਹੋ ਗਿਆ। ਮੈਨੂੰ ਮਾਫ ਕਰੀ ਮੇਰੇ ਪੁੱਤਰਾ, ਮੈਂ ਤਾਂ ਜਜ਼ਬਾਤੀ ਹੋ ਗਿਆ। ਤੂੰ ਭਰਨੇ ਸੀ ਫਾਰਮ ਦੇ ਖਾਨੇ, ਮੈਂ ਦੁੱਖ ਆਪਣੇ ਹੀ ਰੋ ਗਿਆ। ਚਹਿਲ ਉੱਠ ਖੜਾ ਬੇਵਸ ਹੋ ਕੇ, ਚਹਿਲ ਉੱਠ ਖੜਾ ਬੇਵਸ ਹੋ ਕੇ, ਅੱਖਾਂ ਚੋਂ ਖਾਰਾ ਪਾਣੀ ਵਹਿ ਗਿਆ। ਪੈਨ ਡਿੱਗ ਪਿਆ ਹੱਥ ਚੋਂ ਮੇਰੇ, ਫਾਰਮ ਵੀ ਖਾਲੀ ਰਹਿ ਗਿਆ। ਬਜ਼ੁਰਗ ਹੁੰਦੇ ਨੇ ਘਰਾਂ ਦੀਆਂ ਰੌਣਕਾਂ, ਨਾ ਰੌਣਕਾਂ ਘਟਾਇਓ ਸੋਹਣਿਓ। ਬਜ਼ੁਰਗ ਹੁੰਦੇ ਨੇ ਘਰਾਂ ਦੀਆਂ ਰੌਣਕਾਂ, ਨਾ ਰੌਣਕਾਂ ਘਟਾਇਓ ਸੋਹਣਿਓ। ਇਹ ਮਾਲੀ ਨੇ ਓਏ ਬੂਟੇ ਲਾਉਣ ਵਾਲੇ, ਧੁੱਪੇ ਨਾ ਬਿਠਾਇਓ ਸੋਹਣਿਓ, ਧੁੱਪੇ ਨਾ ਬਿਠਾਇਓ ਸੋਹਣਿਓ, ਧੁੱਪੇ ਨਾ ਬਿਠਾਇਓ।
ਹਾਂਜੀ, ਗੱਲਬਾਤ ਸੁਣੀ ਹੈ ਵੀਰ ਜੀ ਹੁਣਾਂ ਦੀ, ਬਹੁਤ ਸੋਹਣਾ ਲਿਖਿਆ ਹੈ ਤੇ ਬਹੁਤ ਸੋਹਣੀ ਗੱਲਬਾਤ ਇਹਨਾਂ ਨੇ ਕੀਤੀ ਹੈ। ਤੇ ਬਸ ਮੈਂ ਪਹਿਲਾਂ ਵੀ ਕਿਹਾ ਵੀ ਜਿਹਦੇ ਮਾਂ-ਬਾਪ ਬੈਠੇ ਆ ਨਾ, ਸਾਂਭੋ ਉਹਨਾਂ ਨੂੰ, ਸਾਡਾ ਇਹ ਫਰਜ਼ ਬਣਦਾ ਆ। ਅਸੀਂ ਹੱਕ ਤਾਂ ਮੰਗ ਲੈਂਦੇ ਹਾਂ, ਪਰ ਫਰਜ਼ ਅਸੀਂ ਭੁੱਲ ਜਾਂਦੇ ਹਾਂ। ਇੱਥੇ ਰੌਲਾ ਪੈ ਜਾਂਦਾ ਆ। ਉਹ ਗੱਲ ਹੋ ਜਾਂਦੀ ਆ ਵੀ ਮਾਂ-ਬਾਪ ਕਿਹੜਾ, ਫਿਰ ਮੁਸ਼ਕ ਆਉਣ ਲੱਗ ਪੈਂਦਾ ਮਾਂ-ਬਾਪ ਤੋਂ। ਉਹੀ ਮਾਂ ਹੁੰਦੀ ਹੈ, ਉਹੀ ਬਾਪ ਹੁੰਦਾ ਹੈ, ਜਿਨ੍ਹਾਂ ਨੇ ਨਿੱਕਿਆਂ ਨਿੱਕਿਆਂ ਨੂੰ ਖਿਡਾਇਆ ਹੁੰਦਾ ਚੱਕ ਕੇ। ਜੋ ਅਸੀਂ ਆਪਦੇ ਬੱਚਿਆਂ ਨੂੰ ਜਿਵੇਂ ਸੰਭਾਲਦੇ ਹਾਂ, ਉਹਨਾਂ ਨੇ ਵੀ ਸਾਨੂੰ ਇੱਦਾਂ ਹੀ ਸੰਭਾਲਿਆ ਸੀਗਾ। ਬਸ ਇੰਨੀਆਂ ਕੁ ਬੇਨਤੀਆਂ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਕਿਵੇਂ ਲੱਗੀ ਆ, ਕਮੈਂਟ ਬਾਕਸ ਵਿੱਚ ਜਾ ਕੇ ਆਪਣਾ ਆਪਣੀ ਰਾਏ ਜ਼ਰੂਰ ਦੇਣੀ ਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you.